देश के गद्दारों को गोली मारो। पाकिस्तान मुर्दाबाद। पाकिस्तान मुर्दाबाद। पाकिस्तान मुर्दाबाद। मुर्दाबाद, मुर्दाबाद। पाकिस्तान मुर्दाबाद, मुर्दाबाद, मुर्दाबाद।
सर, बीते दिनी 32 सेक्टर में वो झंडा जलाया गया था, उसके बारे में जानकारी दीजिए, क्या उस पर कार्रवाई हुई और क्या मामला था? ਪੰਜਾਬੀ 'ਚ।
ਕੱਲ੍ਹ ਮਿਤੀ 27/4/2025 ਨੂੰ ਸੈਕਟਰ 32 ਚੌਂਕ ਦੇ ਕੋਲ ਜੋ ਪਹਿਲਗਾਮ ਦੇ ਵਿੱਚ ਨਿਰਦੋਸ਼ ਲੋਕਾਂ ਦੀ ਹੱਤਿਆਵਾਂ ਕੀਤੀਆਂ ਗਈਆਂ ਸੀਗੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਕੱਲ੍ਹ 27/4/2025 ਨੂੰ ਜਿਹੜਾ ਵਿਰੋਧ ਪ੍ਰਦਰਸ਼ਨ ਚੱਲ ਰਿਹਾ ਸੀ, ਉਹਦੇ ਦਰਮਿਆਨ ਦੋ ਸ਼ਰਾਰਤੀ ਲੋਕ ਆ ਕੇ ਜੋ ਪ੍ਰਦਰਸ਼ਨ ਕਰ ਰਹੇ ਸੀ ਉਹਨਾਂ ਦੇ ਨਾਲ ਉਹਨਾਂ ਨੇ ਬਦਤਮੀਜ਼ੀ ਕੀਤੀ, ਉਹਨਾਂ ਨਾਲ ਉਲਝਣ ਦੀ ਕੋਸ਼ਿਸ਼ ਕੀਤੀ। ਤੋ ਜਦੋਂ ਉਹਨਾਂ ਨੇ ਇਸ ਮੈਟਰ ਦੇ ਬਾਰੇ ਸਾਡੇ ਨਾਲ ਰਿਪੋਰਟ ਕੀਤੀ ਤਾਂ ਇੱਕ FIR number 113 dated 27/4/2025 under section 194(2), 1152, 1262, 351(2), 35 BNS ਦੇ ਤਹਿਤ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ ਔਰ ਇਸ ਕੇਸ ਦੀ ਜਿਹੜੀ ਤਫਤੀਸ਼ ਹੈ ਉਹ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਚੱਲ ਰਹੀ ਹੈ, ਜੋ ਪੂਰੇ ਇਨਵੈਸਟੀਗੇਸ਼ਨ ਨੋਰਮਸ ਔਰ ਸਾਇੰਟੀਫਿਕ ਢੰਗ ਤਰੀਕਿਆਂ ਦੇ ਨਾਲ ਇਸ ਕੇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ ਔਰ ਜਿਨ੍ਹਾਂ ਵਿਅਕਤੀਆਂ ਨੇ ਵੀ ਗਲਤ ਕੰਮ ਕੀਤਾ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।